ਨਮਸਤੇ ਜੀ welcome to city family vlog
ਨਮਸਤੇ ਜੀ welcome to Sandeep mandeepfamilyvlog.
Mandeep
ਉਹਦੇ ਨਾਲ ਸ਼ਿਵਾਨੀ ਵੀ ਹੈ ਨਾ ਤੇ ਮੈਨੂੰ ਸ਼ਿਵਾਨੀ ਮੂੰਹ ਨਿਕਲਿਆ ਮੇਰੇ।
ਹੂੰ
ਅਸੀਂ ਜਦ ਤਿਆਰ ਹੀ ਹੁੰਦੇ।
ਹਾਏ ਤਿਆਰ ਡੇ ਹੋਣੇ ਆ ਜੀ ਅੱਜ ਚੱਲੇ ਆ ਜੀ।
ਓਏ ਸੌਰੀ ਓਏ ਤੂੰ ਪਹਿਲਾਂ ਆਪਣੇ ਕੜਕਾ ਕੱਢ।
ਇੱਧਰ ਆ ਇੱਕ ਸਮਾਨ ਪੈਕਿੰਗ ਡੇ ਕਰਨ। ਤੇ ਬਾਹਰ ਦਾ ਵਿਊ ਤੁਸੀਂ ਦੇਖ ਸਕਦੇ ਜੇ।
ਹਮ ਕਲੀਅਰ ਨਹੀਂ ਹੁੰਦਾ ਹਾਂ
ਠੀਕ ਹੈ
ਰਾਤੀ ਇੱਥੇ ਸੁੱਤਾ ਸੀ ਆਹ ਬੈੱਡ ਤੇ ਮੈਂ ਸੁੱਤਾ ਸੀ।
ਇੰਨਾ
ਇੱਥੇ ਸਵਾਨੀ ਵੀ ਸੁੱਤੇ ਸੀ। ਉਹ ਪਰਲੇ ਕਮਰਾ ਉਹ ਨਾਲ ਹੀ ਸਾਡੇ ਉਹ ਉਧਰ ਉਹ ਉਧਰ ਦੀਦੀ ਨੂੰ ਸੁੱਤੇ ਸੀ।
ਮੇਰਾ ਮੇਰਾ ਠੀਕ ਹੈ ਨਾ
ਗੁੱਡ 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 ਗਰਲ
ਉਧਰ ਬੁਰਸ਼ ਡੇ ਕਰਨ।
ਮੇਰੀ ਡਰੈਸ ਠੀਕ ਹੈ।
ਹੂੰ।
ਵਧੀਆ ਨਾ ਚਾਹ ਪੀਂਦੇ ਆ ਸਾਰੇ ਤਿਆਰੀਆਂ।
ਸੋਨ ਦੀ ਡਰੈਸ।
ਵਧੀਆ ਨਾ ਮਾਮੀ।
ਮੈਨੂੰ ਸੂਟ ਹੀ ਵਧੀਆ।
ਇੱਧਰ ਸਵਾਨੀ ਵੀ ਤਿਆਰ ਹੋ ਗਈ ਹੈ ਜੀ।
ਉਹ ਸ਼ਿਵਾਨੀ ਦੀ ਉਹ ਕੋਟੀ ਕਿੰਨੀ ਸੋਹਣੀ ਲੱਗੀ ਕੋਟ ਵਾਂਗੂ।
ਇੱਧਰ ਬੂਟ ਪਾਉਣੇ ਰੇ
ਸ਼ਿਵਾਨੀ ਉੱਤੋਂ ਦੀ ਬ- ਕਾਲਾ ਕੋਟ ਪਾ ਲਈ।
ਹਾਂ ਮੈਂ ਭਰਾ ਠੰਡ ਬੜੀ ਮੈਨੂੰ ਕੱਲ ਨਿਕਲਿਆ ਨਹੀਂ ਗਿਆ ਬਰਫ਼ 'ਚ ਮੈਂ ਤਾਂ ਇੱਦਾਂ ਜਾਊਂਗੀ ਜੈਕਟ ਪਾ ਕੇ ਜਾਊਂਗੀ।
ਨਿਸ਼ਾ ਤੇਰੇ ਤਾਂ ਨਹੀਂ ਜਾਂਦੀ ਠੰਡੇ ਦੇ ਚ ਨਾ ਨਾ
ਉੱਧਰ ਬੁਰਸ਼ ਹੁੰਦਾ ਹੈ।
ਤੇ ਹੱਥ ਠੰਡ ਠੰਡ ਲੱਗੀ ਫਿਰ ਮੈਂ ਐਂ ਕਰ ਲੈਂਦੀ ਪਤਾ ਕੱਲ ਬਰਫ਼ 'ਚ ਬਾਹਰ ਨੀ ਨਿਕਲੇ ਤੇ ਮੈਂ
ਮੈਂ ਜੀ ਤਿਆਰ ਹੋ ਗਿਆ ਬਾ ਬੂਟ ਪਾਉਣੇ ਮੈਂ ਬੂਟ ਬੂਟ ਪਾ ਕੇ ਫੇਰ ਤੁਹਾਨੂੰ ਮਿਲਦੇ ਤੇ ਇੱਧਰ ਤਿਆਰੀਆਂ ਡਈਆਂ ਹੋਣ ਜੀ।
ਇਹ ਵੀ ਠੀਕ ਹੈ ਬੇਟੂ ਕੋਟੀ।
ਹੂੰ ਬਹੁਤ ਸੋਹਣੀ ਆ ਸਾਡੀ ਸਾੜੀ ਮੇਰੀ
ਕੱਲ੍ਹ ਇੱਕਦਮ ਆਪਾਂ ਚੱਲ ਗਏ ਸੀ ਉਸਦਾ ਬਰਫ਼ ਵੇਖਣ ਵੀ ਪਈ ਤੇ ਠੰਡ ਇੱਕਦਮ ਬਹੁਤ ਲੱਗੀ ਤੇ ਠ- ਬਰਫ਼ ਬਹੁਤ ਜ਼ਿਆਦਾ ਪਈ ਜੀ ਠੰਡ ਲੱਗੀ ਤੇ ਹੱਥ ਸੁੰਨ ਪੈ ਗਏ ਤੇ ਅੱਜ ਆਪਾਂ ਫੇਰ ਚੱਲੇ ਆ ਜੀ।
ਵਿੱਕੀ ਅਤਲ ਵਿੱਕੀ ਕਿੱਥੇ ਆ ਵਿੱਕੀ ਉਧਰ ਹੈ ਵਿੱਕੀ ਤਾਂ
ਨਹਾ ਨੂਹ ਕੇ ਕੱਪੜੇ ਕੁਪੜੇ ਸਾਰੇ ਪਾ ਲਏ ਸਾਰੇ ਕੱਲ ਥੋੜੇ ਪਾ ਕੇ ਗਏ ਸੀ ਤੇ ਅੱਜ ਕੱਪੜੇ ਪਾ ਲਏ ਕੱਲ ਇੱਕਦਮ ਠੰਡ ਬਹੁਤ ਲੱਗੀ।
ਨਹੀਂ ਜੀਜਾ ਨਹੀਂ ਉਹ ਜੀਜੂ ਬੈਠੇ
ਇੱਧਰ ਹੈ
ਤੁਹਾਨੂੰ ਮਿਲਦੇ ਹਾਂ ਸਿੱਧਾ। ਤਿਆਰੀਆਂ ਹੋ ਗਈਆਂ ਜੀ ਕੱਪੜੇ ਪਾਉਣ ਦੀਆਂ।
ਬੂਟ ਪਾ ਕਹਿੰਦੇ ਬੂਟ ਪਾ ਮੈਂ ਕੁਛ ਪਾਉਣਾ ਵਿੱਚ ਸਿੱਧੂ ਬਹਿ ਕੇ ਆਪਣਾ ਉਹ ਕਰ ਲਾ ਕੋਟ ਸਾਰਾ।
ਅਰੇ ਆ ਨਹੀਂ ਫਿੱਟ।
ਅਲੇ ਮੈਂ ਮੇਲ ਲਿਆ ਸਾਨੇ ਆ ਵੇਖੋ ਸਾਰਿਆਂ ਦੀਆਂ ਟੋਪੀਆਂ ਇਹਦੇ ਪਰ ਇਹ ਮੈਨੂੰ ਲੱਗਦਾ
ਬੈਗ ਮਿਲਣ ਦੀ। ਤਿੰਨਾਂ ਜਾਣਿਆਂ ਦੀ ਡਿਊਟੀ ਲੱਗੀ ਹੈ ਜੀ। ਮਹਾ ਮਿਲਿਆ ਜੇ ਬੈਗ।
ਇਹਨੂੰ
ਇੱਥੇ ਨਹੀਂ ਆਉਣਾ
ਚੱਲ ਹੱਥ ਲਾ ਜਾ ਆ ਤੂੰ
ਇੱਧਰ ਨੂੰ ਕਰ ਦਿੰਦੇ ਸਾਰੀ ਇੱਕ ਥਾਂ ਤੇ ਸੰਦੀਪ
ਆ ਫਰਕ ਲਈ ਮੇਰਾ ਮਫਰਲ ਮੈਂ
ਗੱਡੀ ਦੀ ਚਾਬੀ ਆ ਜਾ ਜੀਜੂ।
ਆ ਮਿਲ ਲਓ ਮੇਰੇ ਨਾਲ ਸ਼ਿਵਾਨੀ ਆ ਮਿਲੀ ਇਹ ਟੋਪੀਆਂ ਵਾਲੇ
ਚੱਲ, ਬਣਾ ਲਈ ਸਾਰੇ ਬੰਦ ਕਰ ਦੇ।
ਓਏ ਚੱਲਿਆ।
ਚਲੋ।
ਦੋ ਟੋਪੀਆਂ
ਲੈ ਜੀ।
ਅਰੇ ਇਹ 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 ਫੜ ਇਹ ਇਹ ਆ ਚੱਕਣੀ ਨਾ
ਚੱਲ ਬਸ
ਕਰਦੇ ਬੰਦ ਉਧਰ ਬਣਾਵਾਂਗੇ ਸਾਰੇ। ਚਲੋ
ਜੀਜੇ ਦੇ ਬੂਟ ਨਹੀਂ ਲੈਣੇ?
ਆ
ਆ ਜਾ ਅੰਦਰ ਆ ਜਾ।
ਅੰਦਰ ਆਇਆ ਨਾ।
ਅੱਛਾ
ਬਾ
ਕੰਨ ਕਿਸੋ ਕੇ
ਹੂੰ।
ਐ ਲੱਗਦਾ ਉਹ ਤੇ ਖੜੀ ਐ ਸਿੱਪੀ
ਸਿੱਧੀ।
That's okay.
ਬਸ ਜੀ।
ਚੱਲੇ ਮੁੰਡੇ ਫੜਾ ਮੈਨੂੰ ਚਲੋ
ਆ ਗਏ ਜੀ। ਚਲੋ ਕਰ ਲੈ ਬੰਦ।
ਆ ਤਾਂ
ਚਲੋ।
ਮੈਂ ਗੱਡੀ ਖੋਲ ਕੇ ਦੁਬਾਰਾ ਕਰ ਲੈ ਸਭ ਤੋਂ ਮਾਰੀ ਮੇਰਾ
ਹਾਂ ਚੈੱਕ ਕਰ ਲਓ ਹਾਂਜੀ।
ਸੋਖਾ ਕਿਉਂ ਡਿਆ?
ਨਾਮ ਲਿਖਾਣੇ ਆਪਾਂ। ਚਲੋ। ਗੱਡੀ ਜ਼ੋਰ ਨਾਲ ਮਾਰਨੀ ਆ ਜੀ ਆਪਾਂ।
ਖੋਲ ਲੈ ਪਾਉਣ ਮੇਲਤੀ ਮੇਲਤੀ
ਹਾਂਜੀ। ਲੈ ਹੁਣ ਜੀ ਅਸੀਂ ਹੁਣ ਜੀ ਅਸੀਂ ਬਰਫ਼ 'ਚ ਜਾਵਾਂਗੇ ਬਰਫ਼ 'ਚ ਮਜ਼ਾ ਆਊਗਾ ਹੈਨਾ?
ਹੂੰ ਕੱਲ ਤਾਂ ਆਪਾਂ ਉਦਾਂ ਹੀ ਗਏ ਸੀ ਘੁੰਮਣ ਹੀ।
ਹੂੰ ਹਾਂ ਸੈਲਫੀ ਵੀ ਲੈ ਲਈ ਹੈ ਜੀ ਅਸੀਂ ਉਹਦੇ ਨਾਲ ਹੁਣ ਬਣਾਵਾਂਗੇ।
ਹਾਂ। ਸਾਰੇ ਤਿਆਰ ਹੋ ਗਏ ਆ ਤੇ ਇੱਧਰ।
ਮੈਨੂੰ ਦਿਖਾ
ਬਾਏ।
ਜੀ ਮੈਂ ਆਪਣੀ ਸੁਰਖੀ ਚੱਟ ਲਈ।
ਐ ਨਹੀਂ ਆ
ਪਾਣੀ ਪੀ ਲਓ ਭੈਣ ਜੀ।
ਦੇਖੋ ਜੀ ਲੜਕੀ ਤਿਆਰ ਹੋਈ ਹੈ ਕਿਤਨੀ ਸੁੰਦਰ।
ਪਾਣੀ ਪੀ ਲਓ
ਪਾਣੀ ਪੀ ਲਓ ਹੁਣ ਜਿਹਨੇ ਪੀਣਾ ਰਾਹ 'ਚ। ਮੈਂ ਤਾਂ ਅੱਗੇ ਦੋ ਗਲਾਸ ਪੀ ਗਿਆ।
ਮੈਂ ਵੀ ਲਿਆ।
ਬਸ ਆ ਗਏ ਜੀ ਬਾਹਰ ਆਪਾਂ।
ਸਭ ਬੰਦ ਹੋ ਗਿਆ।
ਆ ਜਾਓ ਆ ਜਾਓ।
ਸਭ ਬੰਦ ਹੋ ਗਿਆ ਪੁੱਤਰ ਮੈਂ ਆਹ ਲੋਕ ਨਹੀਂ ਕਰਦਾ
ਕਰ ਆ ਜਾਓ।
ਚਲੋ ਜੀ ਚੱਲੀਏ।
ਅੰਦਰ ਆ ਗਏ ਜੀ ਸਾਰੇ ਹੀ, ਸਾਰੇ ਹੀ ਟੱਬਰ ਆ ਗਿਆ ਜੀ।
ਚਲੋ ਦੇਖ ਦੇਖ ਪਹਿਲਾਂ ਮਾਮਾ ਆਜੋ ਟੱਬਰ।
ਛੇ ਜਾਣੇ ਆ ਸਕਦੇ ਮਨ ਮੈਕਸ ਮਤਲਬ ਕਿ ਪਰਸਨ ਨਹੀਂ
ਆ ਗਿਆ ਆ ਗਿਆ। ਉਹਦਾ ਛੇ ਜਣੇ ਕਹਿੰਦੇ ਆ ਵੀ ਆ ਸਕਦੇ ਆਪਾਂ ਸਾਰੇ ਛੇ ਜਣੇ ਆ।
ਹੂੰ
ਮੈਂ ਤੇ ਮੰਥਲੀ ਕਿਹਾ ਉਹ ਫਿਲਮ ਵਾਲੇ ਵਾਲੇ
ਤੇ ਦਸਤਾਨੇ ਵੀ ਮੈਂ ਬਾਹਰ ਕੱਢ ਲਏ ਟੋਪੀਆਂ ਪਾ ਕੇ
ਮੇਰੀ ਜੁੱਤੀਆਂ ਨਾ ਦਿਖਾਈ ਓਏ ਹੱਥ 'ਚ ਮੇਰੇ। ਹੈਨੀ
ਗੌਰ ਪਾਇਆ ਪੂਰਾ।
ਜੁੱਤੀਆਂ ਫੜੀਆਂ ਪਰ ਜ਼ਬਾਨ ਕੁਛ ਕੇ ਹੱਥ 'ਚ ਫੜਿਆ ਸੀ।
ਹਾਂ
ਮਿਊਜ਼ਿਕ ਚੱਲਦਾ ਹੈ।
ਟੋਪੀ ਲੈਂਦੀ ਆ ਸਭ ਸਮਾਨ ਲੈਂਦਾ।
ਹੂੰ
ਟੋਪੀਆਂ ਅੱਧੀਆਂ ਨਿਸ਼ੀ ਕੋ ਅੱਧੀਆਂ ਮੇਰੇ ਕੋਲ
ਹੂੰ
ਚਲੋ ਜੀ।
ਛਿੰਦੇ ਤੇ ਗਲਵਜ਼ ਵੀ
ਆ ਗਏ
ਕਿੰਨੇ ਬੈਗ ਆਪਣੇ ਬੈਗ ਕਿੰਨੇ ਆਪਣੇ ਕੋਲ?
ਚਲੋ।
ਓਏ ਨਹੀਂ ਗਲਤ ਆ ਗਏ ਚਲੇ ਜਾਓ।
ਗਲਤ ਆ ਗਈ।
ਗਲਤ ਪਾਏ ਕਿ ਕਿਤੇ ਰੁਕ ਲਏ ਉਹਨਾਂ ਨੇ
ਹੋ ਗਿਆ ਗਲਤ ਲਾ ਤਾ ਉਹਨਾਂ ਨੇ ਸਾਨੂੰ।
ਨਹੀਂ ਲਾਇਆ ਨਹੀਂ ਅਸੀਂ ਆਪ ਉਤਰ ਗਏ ਗਲਤੀ ਨਾਲ
ਰੁਕੀ ਹੋਣੀ ਵੈਸੇ ਹੀ ਉੱਤਰ ਗਏ।
ਹੂੰ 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 ਹੂੰ
ਦਰਵਾਜ਼ਾ ਲੈ ਲਓ ਹਾਂ ਆਟੋਮੈਟਿਕ ਉਹ ਫਿਲਮ ਦੇ
ਕਮਲੇ ਸਾਰੇ ਇਕੱਠੇ
ਓਏ ਓਏ ਮੋਟੇ ਉਰੇ ਚਿੱਟੇ ਕਬੂਤਰ ਵੀ ਹੈ ਦੋ
ਵਿੱਚ ਡਿਪਟੀ ਪਤਾ ਕੀ ਕਰਦਾ ਦਰਵਾਜ਼ੇ ਤੋਂ ਹੀ ਜਾਂਦਾ ਉਹ ਬੰਦ ਹੁੰਦਾ ਕਹਿੰਦੇ ਲੱਗਦਾ ਇਹਦੇ
ਅੱਛਾ
ਹਾਂ ਮੈਂ ਦੇਖੇ ਹੀ
ਹਾਂਜੀ ਚੱਲੇ ਬਾਹਰ।
ਇੱਧਰ ਆ ਗਏ ਆ ਜੀ ਥੱਲੇ ਆਪਾਂ।
ਅਤੁਲ ਤੇਰਾ ਤੇਰਾ ਕੋਲ ਹੀ ਨਾ ਆਧਾਰ ਕਾਰਡ
ਮੋਟੇ ਹੋ ਰਿਹਾ
ਹਾਂ
ਹਾਂ ਮੈਨੂੰ ਪਤਾ ਨਾ ਕਬੂਤਰ।
ਉਹ ਬਿਠਾ ਦੇ।
ਆ ਜਾਓ ਆ ਜਾਓ ਆ ਜਾਓ।
ਟੋਪੀਆਂ ਨੇ ਨਾ ਮੈਂ ਵੀ ਤੇ ਮਫਰਾ ਲੈ ਕੋਲ ਦਾ ਟੋਪੀਆਂ। ਓਹੋ ਉਹ ਪਿੰਕ ਫੜਾਓ ਮੈਨੂੰ।
ਨਹੀਂ ਆਪਾਂ ਸਾਰਿਆਂ ਨੇ ਬਾਹਰ ਕੱਢ ਲਏ ਆ ਜੀ।
ਪਿੰਕ ਬੈਗ ਫੜਾ ਸੰਦੀਪ ਪਿੰਕ ਬੈਗ ਉਹ ਥੱਲੇ ਰੱਖਣਾ
ਸਾਡਾ ਉਹ ਉੱਪਰਲਾ ਹੀ ਜੀ ਕਮਰਾ ਉਹ ਵਾਲਾ। ਸਾਰੇ ਅੰਦਰ ਬਹਿ ਗਏ ਆ ਜੀ ਆਪਾਂ।
ਟੋਪੀਆਂ ਸ਼ਾਲ ਜਿਹੜੇ ਆ ਇਹਦੇ ਚ ਨਾ ਅ,
ਹੁਣ ਬਾਅਦ ਚੱਲੇ ਆ।
ਤੁਹਾਡੇ ਦੋਵਾਂ ਦੇ ਗਲਵਜ਼ ਇੱਧਰ ਆ
ਹੁਣ ਮਿਲਦੇ ਆ ਬਰਫ
ਨਿਸ਼ੀ ਦੇ ਬੈਗ 'ਚ ਨਾ
ਨਹੀਂ ਨਹੀਂ
ਜੀ ਉਹਦੀ ਫੂਕ ਕੱਢਤੀ ਆ ਹੁਣ।
ਲੈ ਕੇ ਜੀ।
ਉਹ ਲੈਂਪ ਜਿਹੜੀ ਜਿਹੜੀ ਉੱਡਦਾ ਲੈਂਪ ਹੀ ਆ ਆ ਸਾਰੀ ਆ ਨਾ ਆਹ ਦੇਖੋ ਕੰਡੇ ਤੇ ਆਪਾਂ ਜਾਂਦੇ ਪਏ ਕੰਡੇ ਤੇ। ਸਾਰੀ ਸੜਕ ਟੁੱਟੀ ਦੀ ਏ।
ਇਹ ਸਾਡਾ ਹੈ।
ਇਹ ਨਾ ਇਹ।
ਇੱਥੇ ਤੂਫਾਨ ਆਇਆ ਸੀ ਜੀ ਉਦੋਂ ਇਹ ਸਾਰਾ ਹੀ ਢੱਠ ਟੁੱਟ ਗਿਆ ਜੇ ਫੇਰ ਹੋਇਆ ਰਿਪੇਅਰ ਡੇ ਕਰਨੇ ਨਵੀਂ।
ਹਾਂ ਨਵਾਂ ਵਲੋਗ ਬਣਾ ਵਧੀਆ ਜਿਹਾ ਮੈਂ ਕਿਹਾ
ਆਹ ਦੇਖ ਤਾਂ ਬਰਫ਼ ਪਈ ਹੋਈ।
ਉਹ ਵੇਖੋ ਉੱਪਰ ਬਰਫ਼ ਪਈ ਜੇ ਉਹ ਵੇਖੋ। ਆਹ ਸਾਰੀ ਟੁੱਟੀ ਸੜਕ ਲੈ ਤੀ। ਰਾਤ ਮਲ ਵੀ ਲੈਣਾ ਸੀ ਸੌਣ ਵਾਸਤੇ। ਰੂਮ ਲੈਣਾ ਸੀ ਤੇ ਹੁਣ ਫੇਰ ਚੱਲੇ ਆ ਜੀ ਬਰਫ਼ 'ਚ। ਕਾਤੇ ਹਮ ਜ਼ੋਰ
ਮਰ ਜਾ ਗਿਆਨੀ ਦੇ ਕੇ ਖਾਤਾ ਦਾ ਧਿਆਨ ਫੋਨ ਚ ਹੈ, ਐਨਕਾਂ ਹਿਲਾ ਰਿਹਾ।
ਏਦਾਂ ਕਰੋ ਫੜ ਲਾ ਉਹ ਵੇਲੇ ਸਰਦਾਰ ਤੇ
ਨਹੀਂ ਇਹਦੇ ਨਾਲ ਪਤਾ ਵੀ ਨਹੀਂ ਲੱਗਣਾ ਗਲਵਜ਼ ਦੇ ਨਾਲ ਫੜੀ ਹੈ ਕਿ ਨਹੀਂ
ਮੈਂ ਫੜੀ ਆ।
ਲਾ ਲਾ ਹਾਂ ਗਲਵਜ਼ ਲਾ ਲਾ।
ਤੁਸੀਂ ਇੱਥੇ ਸਾਰਾ ਕੁਝ ਕਰ ਸਕਦੇ ਆ ਜੀ।
ਇਹ ਕਰ ਲਿਆ
ਅੱਜ ਇੰਨੀ ਫੋਟੋਆਂ ਲੱਗੀਆਂ ਨਾ ਆਹ ਵਾਲੀ।
ਪੈਰਾਗਲਾਈਡਿੰਗ ਤੇ ਫਿਰ ਤਾਂ ਚੜ ਗਏ
ਪੈਰਾਗਲਾਈਡ ਆਹ ਲਾ।
ਨਹੀਂ ਨਹੀਂ ਆਏਗਾ ਉਰੇ ਆਏਗਾ।
ਤੇ ਇੱਕ ਉਹ ਦੂਸਰੀ ਆ।
ਇੱਥੇ ਉਤਰਨਾ ਥੱਲੇ ਨੂੰ।
ਯਾਰ ਡਾਊਨ ਆ ਗਿਆ ਨਾ ਉਹਦੇ। ਉਹ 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 ਦੇਖੋ ਉਹਦੇ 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 ਫੰਗ ਥੱਲੇ ਕਰਤੇ ਉਹਨੇ ਸਾਰੇ
करो जाना स्नो पॉइंट आपने ये एक्टिविटी
ਹਾਂਜੀ।
ਇਹ ਆ ਗਿਆ ਇਹ ਆ ਗਿਆ ਬਸ
ਆ ਆ ਗਿਆ ਜੀ ਥੱਲੇ।
ਉਹ ਵੇਖੋ।
ਬਾਜੀਆਂ ਵੀ ਮਾਰਾਂਗੇ
ਇਹ ਬਾ ਇਹ ਇਹ ਬਸ ਇਹ ਇਹ ਇਦਾਂ ਹੁੰਦਾ ਬਸ।
ਓਏ ਹੋਏ ਹੋਏ। ਅਗਲੇ ਬੰਦਾ ਲੰਮੇ ਪੈ ਜਾਂਦਾ ਫਿਰ ਥੱਲੇ ਹਨਾ। ਉਹ ਡਿੱਗ ਗਿਆ ਜੀ। ਇੱਧਰ ਪੀਣ ਲੱਗੇ ਜੀ ਆਪਾਂ ਚਾਹ।
नहीं नहीं खेलने के नीचे लॉन्ग से तब जाएंगे
ਚਾਹ ਬਣਾਉਣ ਲੱਗੇ ਆ ਜੀ ਅੰਕਲ।
अ, काजा के आगे डोंचला क्या है?
ਚਾਹ ਬਣੀ ਦੀ ਗਰਮੀ ਆ।
वो तो एक्टिविटी के लिए बंद है ना गाड़ी तो जाने देंगे ना एक्टिविटी के लिए बंद है।
ਆ ਬਰਫ਼ ਸਾਹਮਣੇ।
है जी चलो कोई बात
ਇੱਕ ਸੜਕਾਂ ਪਹੁੰਚ ਕੇ ਫੇਰ ਉੱਤੋਂ ਦੀ ਫੇਰ ਆਹੀ ਸੜਕ ਜਾਂਦੀ ਪਈ ਆ ਜੀ। ਇਹ ਸੜਕ ਤੇ। ਚਾਹ ਆ ਗਈ ਆ ਜੀ।
चाय पी के ग्लास डस्टबिन में रोड में नहीं फेंकना।
ਠੀਕ ਜੀ ਹਾਂਜੀ। ਚਾਹ ਆ ਗਈ ਆ ਜੀ।
पियो यार बै- बाहर पियो यार मैंने पकड़ा भाई भाई
ਚਾਹ ਗਰਮੇ ਇਹ ਤਾਂ ਚਾਹ ਪੀਣ ਲੱਗੇ ਠੰਡ ਬਹੁਤ ਆ ਜੀ।
लो पकड़ा एक एक कप देने
ਪਰ ਧੁੱਪ ਲੱਗੀ ਫਿਰ ਵੀ ਠੰਡ ਲੱਗਣ ਦੀ ਆ
ਨਹੀਂ ਬਾਹਰ ਠੰਡ ਲੱਗਦੀ ਵਾਓ
ਆ ਇੱਕ ਚਾਹ ਮਿਲ ਜੇ ਨਾ ਕਿਤੇ ਠੰਡ ਤੇ ਨਜ਼ਾਰਾ ਬਹੁਤ ਆ ਜੇ ਕਿਤੇ।
ਚਾਹ ਹਵਾ ਤਾਂ ਬੜੀ ਲੱਗਣ ਡਈ ਆ ਪਰ।
ਹੂੰ ਇੱਕ ਤਾਂ ਠੰਡ ਵੀ ਲੱਗੀ ਜੋ ਬਾਹਰ ਆਏ ਨਾ ਗੱਡੀ 'ਚ।
ਉਹ ਸਾਹਮਣੇ ਦੇਖ ਸਕਦੇ ਬਰਫ਼ ਪਈ।
ਬਾਹਰ ਤੁਸੀਂ ਦੇਖ ਸਕਦੇ ਹੋ ਪਿੱਛੇ। ਉਹ ਬਰਫ਼ ਪਈ ਹੈ। ਬੰਦ ਕਰੀ ਸਿੱਪੀ ਵੀਡੀਓ। ਕਹਿੰਦੇ ਤੂੰ ਆਪਾਂ ਇੱਧਰ ਜੀ ਸ਼ਾਰਟ ਵੀਡੀਓ ਬਣਾ ਬਣੂ ਲਈਆਂ ਆ।
ਹਾਂ
ਮੈਂ ਵੀ ਮੈਂ ਵੀ ਮੈਂ ਵੀ
ਸਿੱਪੀ ਨੇ ਵੀ ਸ਼ਾਰਟ ਵੀਡੀਓ ਬਣਾ ਲਈਆਂ।
ਲੱਗਦੀ ਪਈ ਆ
ਤੇ ਠੰਡ ਬਹੁਤ ਲੱਗਾਂ ਦੀ ਇੱਕਦਮ ਹੀ।
ਮੈਂ ਵੀ ਮੈਂ ਵੀ ਬਣਾ ਲਈ ਆ ਜੀ ਹੁਣ ਆਪਾਂ ਜਾਵਾਂਗੇ ਕਿ ਨੈਕਸਟ
ਉਹ ਅੱਗੇ ਸਿੱਧਾ ਹੀ ਬਰਫ਼ ਦੇ
ਬਰਫ਼ 'ਚ ਜਾਵਾਂਗੇ ਹੁਣ ਬਰਫ਼ 'ਚ ਹਾਂ ਉਹ ਦਿਖਾ ਲੈ ਉਹ ਦਿਖਾ ਲੈ ਵੀ
ਉਹ ਬਾਬਾ ਗਾੜੀ ਅੱਗੇ ਖਲੋਤੇ ਆ।
ਮੈਂ ਵੀ ਇੱਧਰ ਨੂੰ ਆਉਣਾ ਕਿਹੜੀ ਵੀਡੀਓ ਬਣਾਈ ਹੈ ਪੈਰਾਂ ਵਾਲੀ
ਉਹ ਛੋਟ ਚ ਬਣਾਉਣੇ ਛੋਟ ਚ ਬਣਾਉਣੀ ਆ।
ਸ਼ਾਰਟ ਚ ਬਣਾਉਣੀ ਆ।
ਇੱਧਰ ਆਪਾਂ ਬਣਾਉਣ ਲੱਗੇ ਆ ਜੀ ਮੈਗੀ ਅੰਕਲ ਡੇ ਆ ਜੀ ਬਣਾਉਣ।
ਵੀਡੀਓ ਕਾਲ ਕਰ ਮੰਮੀ।
ਮੈਗੀ ਬਣਾਉਣੇ ਦਿੱਤੀ ਆ?
ਹਾਂ।
ਹੈਂ?
ਛੇ ਪੈਕੇਟ ਮੈਗੀ ਦੇ ਆਪਾਂ ਛੇ ਜਾਣੀਆਂ ਟੂ ਟੂ ਹਾਫ ਹਾਫ ਠੀਕ ਆ
ਠੀਕ ਆ ਹੂੰ ਇਹ ਸਾਰੇ ਉੱਧਰ ਚਲ ਗਏ ਆ ਜੀ। ਚਲੋ ਜੀ। ਹਾਂਜੀ? ਜਲਦੀ ਜਲਦੀ subscribe ਤੇ ਲਾਈਕ ਕਰ ਦਿਓ ਜਲਦੀ ਜਲਦੀ। ਫਿਰ ਅਗਲਾ ਵਲੋਗ ਤੁਹਾਨੂੰ ਪਹਾੜੀ ਦੇ ਦਾ ਵਲੋਗ ਆਊਗਾ ਪਹਾੜੀ ਦਾ ਵੀ।
ਮੇਰੀ ਫੋਟੋ ਖਿੱਚੀ ਆਈ ਆਈ
ਚਲੋ ਮੈਂ ਖੇਡਦਾ। ਇਹ ਕੁੱਤੇ ਕੋ ਡਰਾਂਦੀ ਹੈ ਜੀ।
ਉਹ ਆਪ ਪੂਛ ਫੜਨ ਡਿਆ ਜਦੋਂ ਪੂਛ ਫੜੇ ਨਾ ਕੁੱਤਾ
ਚੱਲੇ
ਹਾਂ।
ਸਮਝ ਲਓ ਡਰਦਾ ਹੈ।
ਭੱਜ ਗਈ ਏ।
ਹਾਏ ਨਹੀਂ ਰੁਕਿਆ ਨਹੀਂ ਗਿਆ
ਚਲੋ ਪੱਥਰੇ ਜਾ ਕੇ ਫੋਟੋਆਂ ਖਿਚਾਈਏ ਹੈ?
ਹਾਂ ਲੱਗੇ ਪੱਥਰ ਆ ਜਾ ਸਿੰਦਰ
ਚਲੋ ਜੀਜੇ ਨੂੰ ਲੋਕ ਕਰ ਲੈਂਦੇ ਚਲੋ ਮੰਮੀ ਨੇ ਵੀਡੀਓ ਕਾਲ ਕੀਤੀ ਆ?
ਪਤਾ ਨਹੀਂ ਪਤਾ ਨਹੀਂ
ਹੂੰ? ਰੋਜ਼?
ਐਸਾ ਤਾਂ ਖਲੋਤਾ ਵੀ ਨਹੀਂ ਜਾਂਦਾ ਪਿਆ ਹੈਗਾ ਭੱਜਾ ਜਾਣ ਹਾਂ ਨਿਸ਼ੀ ਕਿੱਧਰੋਂ ਦੀ ਗਈ
ਠੰਡ ਬਹੁਤ ਆ ਇੱਧਰ ਵੇਖੋ ਹੱਡੀਆਂ ਹੱਡੀਆਂ ਆ। ਪਾਂ ਜਾਨਵਰਾਂ ਦੀ ਹੱਡੀਆਂ ਹੋਣੀਆਂ। ਉਹ ਚੱਲੀਏ ਪਾਣੀ ਲਾਗੇ ਚੱਲੀਏ।
ਇਹ ਜਿਹੜੇ ਵੀ ਅਤਲ ਰੋੜ ਰੋੜ ਕੇ ਆਏ ਨਾ।
ਉਹ ਪਹਾੜੀ।
ਇਹ ਤਾਂ ਪਲਾਸਟਿਕ ਜੀਜਾ ਨਹੀਂ ਆਇਆ
ਕੋਈ ਵੀ ਆਊਗਾ ਨਾ ਕੱਪੜੇ ਜ਼ਿਆਦਾ ਲੈ ਕੇ ਆਓ, ਠੰਡ ਬਹੁਤ ਹੈ ਇੱਥੇ ਵੀ। ਤਾਂ ਨਾ ਅਤਲ ਵੀ ਉਤਰੂਗਾ ਜਲਦੀ ਜਲਦੀ। ਆ ਜਾਓ ਆ ਜਾਓ। ਪਾਣੀ ਸਾਫ਼ ਆ?
ਪਾ ਪੀ ਵੀ ਸਕਦੇ
ਗੰਦ ਵੀ ਬਹੁਤ ਪਾਇਆ ਹੈ। ਆ ਗਏ ਜੀ ਪਾਣੀ ਲੱਗ ਗਏ। ਠੰਡ ਬਹੁਤ ਲੱਗਣ ਦੀ ਉਦਾਂ। ਹੱਥ ਹੈ
ਅਰੇ ਵਿਆਹ ਸਾਹਿਬ ਪਾਣੀ ਠੰਡਾ
ਪਿਘਲ ਕੇ ਆਈਏ
ਆ ਤਾਂ ਫੋਟੋ ਖਿੱਚਣੀ ਮੈਂ ਫੋਟੋ।
ਹੂੰ?
ਫੋਟੋ ਖਿਚਾਉਣੀ ਆ
ਫੋਟੋ ਖਿਚਾਉਣੀ ਆ? ਠੀਕ ਆ।
ਆ ਠੀਕ ਆ ਠੀਕ ਆ ਓ ਓ ਪਾਣੀ ਬੜਾ ਠੰਡਾ
ਆਪਾਂ ਚੱਲੇ ਆ ਜੀ ਹੁਣ ਉੱਤੇ ਮੈਗੀ ਖਾ ਕੇ ਫੇਰ ਉਹਨੇ ਫੋਟੋਆਂ ਖਿਚਾਉਣਾ ਸਵਾਨੀ ਉਹਨਾਂ ਦੀਆਂ ਰਹਿ ਗਈਆਂ। ਉਹ ਸਾਰੇ ਉੱਤੇ ਚੱਲ ਵੀ ਗਏ ਆ। ਦੀ ਕਿ ਨਹੀਂ?
ਆ ਗੁੱਤ ਕਿੱਥੇ ਆ ਗਈ ਮੇਰੀ?
ਠੰਡ ਲੱਗਣ ਦੀ ਕਿ ਨਹੀਂ?
ਬੜੀ ਮੇਰੇ ਕੰਨ।
ਮੇਰਾ ਨਾਸਾਂ ਸੁੰਨ ਹੋ ਗਈਆਂ।
ਸੜ ਗਏ ਬੋਲਣ ਨੀ- ਬੋਲਿਆ ਨੀ ਜਾਣ ਡਿਆ।
ਹਾਏ ਹਿੰਮਤ ਨਹੀਂ ਹੈਗੀ। ਇੱਧਰ ਮੈਗੀ ਆ ਗਈ ਹੈ ਜੀ ਸਾਡੀ। ਸਾਹ ਨਹੀਂ ਆਉਂਦਾ ਆ।
ਇਹਨਾਂ ਤਿੰਨਾਂ ਬੱਚਿਆਂ ਨੂੰ ਵਰਲਡੋ ਪਾਣੀ ਆਉਂਦਾ
ਨਿਆਣੇ ਨਿਆਣੇ ਖਾ ਲਓ ਪਹਿਲਾਂ
ਖਾਓ ਖਾਓ, ਇੱਕ ਮਿੰਟ ਤੂੰ ਖਾਣਾ ਥੋੜਾ
ਪਾਣੀ ਆਉਂਦਾ
ਨਹੀਂ ਮੈਂ ਨਹੀਂ ਖਾਣੀ ਨਹੀਂ ਖਾ ਤੂੰ। ਨਿੱਕਿਆਂ ਨੂੰ ਦੇ ਦੇ।
ਹਾਂ ਨਿੱਕਿਆਂ ਨੂੰ ਸਾਹ ਨਹੀਂ ਆਉਂਦਾ
ਅਤਲ ਤੂੰ ਖਾ ਲੈ। ਤੁਸੀਂ ਖਾਓ ਤਿੰਨੇ ਜਣੇ।
ਤੁਸੀਂ ਖਾਓ ਸਾਡੀ ਤੇ ਉਹ ਤੁਸੀਂ ਜਦ ਤੁਸੀਂ ਖਾਓ ਮੈਂ ਚਲੋ ਅੱਜ ਆਪਾਂ ਚੱਲੀਏ ਆ ਜਾ
ਪਾਣੀ ਦੀ ਬੋਤਲ ਦਿਓ। ਆ ਲਓ।
छुट्टा दे दो छुट्टा भैया।
ਛੁੱਟਾ ਨਹੀਂ ਹੈ।
दिया तो मैंने मैडम के पास छुट्टा।
ਨਹੀਂ ਹੈਗਾ।
चेंज के बिना हो
ਭਾਈ ਮੈਗੀ ਮੂਗੀ ਖਾ ਕੇ ਤੇ ਅੰਦਰ ਆ ਗਏ ਆ ਤੇ ਠੰਡ ਬਹੁਤ ਹੀ
क्या 127 ਫੋਟੋ ਖਿੱਚੀਆਂ ਹੈ ਤਲ
ਬੜੀ ਟੇਸਟੀ ਮੈਗੀ ਹਾਂਜੀ
ਟੇਸਟੀ ਬਹੁਤ ਮੈਗੀ ਸੀ ਓਦਾਂ। ਫੋਟੋਆਂ ਵੀ ਬੜੀਆਂ ਖਿੱਚੀਆਂ ਘੱਟੋ ਘੱਟ।
127 ਕਿੱਦਾਂ ਯਾਨੀ ਕਿ ਨਾ ਨੀਚੇ ਨੂੰ ਸਲਾਈਡ ਨਾ ਹੋਵੇ ਪਰ ਪਹਾੜੀ ਫਿਸਲੇ ਨਾ ਠੀਕ ਹੈ
ਆਪਾਂ ਯਾਰ ਨਾ ਟਰਨ ਏਦਾਂ ਕੋਈ ਨਾ ਆ। ਪਹਿਲਾਂ ਆਪਾਂ ਰਾਤੀ ਗਏ ਸੀ ਚਾਹੇ ਉਦਾਂ ਹੀ ਗੇਮ ਵਿੱਚ ਚੈੱਕ ਕਰਨ ਵੀ
ਆਹ ਡੱਬੇ ਜਿਹੇ ਨਾ
ਆ
ਬਰਫ਼ ਮਤਲਬ ਕਿ ਪਈ ਆ
ਯਾਰ ਮੇਰਾ
ਡੱਬੇ ਚ ਲਾ ਕੇ ਨਾ ਫਿਰ ਨੀਚੇ
ਪਈ ਸੀ ਤਾਂ ਆਪਾਂ ਹੁਣ
ਇੱਕ ਕਿੱਥੇ ਗਿਆ
ਅੰਦਰ ਸਰੀਏ ਗੱਡੇ ਤੇ ਸਾਰੇ ਮੋਟੇ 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 ਛੇਦ ਕਰਕੇ ਨਾ ਵਿੱਚ ਸੀਮੈਂਟ ਪਾਤਾ ਕਿ ਕੱਲ ਨੂੰ ਰੇਤਾ ਖਿਸਕੇ ਨਾ ਨੀਚੇ ਨੂੰ ਰੁੜ ਕੇ ਨਾ ਆਵੇ।
ਚੱਲੇ ਆ ਜੀ ਬਰਫ਼ 'ਚ। ਆ ਉੱਥੇ ਸਾਡੀ ਚੈਕਿੰਗ ਹੋ ਗਈ ਉਦਾਂ। ਚੈਕਿੰਗ ਕੀਤੀ ਫੇਰ ਅੰਦਰ ਜਾਣ ਦਿੱਤਾ ਉਹਨਾਂ ਨੇ ਸਾਨੂੰ ਆਪਾਂ ਇਹਦਾ ਵਲੋਗ ਬਣਾ ਕੇ ਤੁਹਾਨੂੰ ਦੱਸਤਾ ਸੀ।
ਅਸਲ
ਵ- ਵੱਡੀ ਬਣੀ ਆ ਵੀ ਪਹਾੜੀਆਂ ਕੱਟ ਕੱਟ ਕੇ ਇਹਨਾਂ ਨੇ ਬਣਾਈ ਆ ਤੇ ਬਹੁਤ ਦੂਰ ਆ ਨਾਲੇ ਇਹ ਨਾ ਬੜੀ।
ਖਰਾਟਾ
ਆ ਲੁਲੀ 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 ਲੁਲੀ
ਅੰਦਰ ਰੱਖਿਆ ਕਰਨਾ
ਪੂਰਾ ਹਨੇਰਾ ਹੈ ਅੰਦਰ।
ਇਹ ਕਿਆ ਕੀ ਹੈ
ਰੋਟੀ ਖਾ ਲੋ ਠੰਡੀ ਹੋ ਜਾਏਗੀ।
ਹਾਂ
ਰੋਟੀ
ਰੋਟੀ ਖਾ ਲਓ।
ਇਹ ਅਰਨਲ ਕੀ ਹੈ ਟਰਨਲ ਕੀ ਹੈ? ਉਹ ਬਹੁਤ ਵੱਡੀ ਆ।
ਜਿੱਦਾਂ ਜੀ ਜਿੱਦਾਂ ਜੀ ਪਤਾ ਕੀ ਕਹਿੰਦਾ ਕਹਿੰਦਾ ਅਲਟਰ ਅਲਟਰ ਉਹਨੂੰ ਟਰਨਲ ਕਹੇ ਕਹਿੰਦਾ ਅਲਟਰ।
ਇਹ ਅੱਗੇ ਤੁਹਾਨੂੰ ਦੱਸੀ ਜੀ ਅਗਲੇ ਵੱਲੋਂ
ਗੁੰਨੇ ਖਾਣਾ ਬਣ ਗਿਆ। ਲੱਕੜਾਂ ਲਿਆ।
ਜੇ ਤਾਂ ਨਾ ਹਜੇ ਖਤਮ ਨਹੀਂ
ਸਿੱਧੂ ਖਾ ਲਓ
ਸਿੱਧੂ ਖਾ ਲੋ
ਹੋਈ 7 ਮਿੰਟ ਦੀ ਪੂਰੀ ਆ 7 ਮਿੰਟ ਖਤਮ ਹੋਣੀ ਆ ਇਹ ਹਜੇ ਨਹੀਂ ਹੈਗੀ
ਉਹ ਗੁੰਨੀਏ ਮੀਏ ਕੀ ਕਰਾ ਦੀ? ਸਿੱਧੂ ਖਾਈ ਲੈ। ਓਏ ਵੀਡੀਓ ਬਣਾ ਰਿਹਾ
ਸਿੱਧੂ ਖਾ ਲਓ ਸਿੱਧੂ
ਇਹ ਸਿੰਮਾਂ ਦਾ ਪਾਣੀ ਜਿਹਾ ਵਾ ਨਾ ਪਹਾੜੀਆਂ ਨਾ ਸਿੰਮਾਂ ਦੇ ਆ ਪਾਣੀ ਆ ਸਾਰਾ ਇੰਨਾ ਇੰਨਾ ਜਿੰਨਾ ਵੀ ਆ ਨਾ ਸਾਰਾ ਹੁੰਦਾ ਹੈ ਸਿੰਮਾਂ ਦੇ ਆ
ਆ ਫੇਸ ਵਾਸ਼
ਠੰਡ ਲੱਗ ਰਹੀ ਹੈ ਠੰਡ ਲੱਗ ਰਹੀ ਹੈ
ਠੰਡੂ ਤੇ ਮਰੀ ਆਣਾ ਮੀਏ ਤਾਂ।
ਟੋਪੀ ਪਾ ਲੋ ਠੰਡ ਹੋ ਜਾਣੀ ਆ ਹਵਾ ਆਂਦੀ ਪਈ ਆ।
ਟੋਪੀ ਪਾ ਕੇ ਓ ਬਾਰੀਆਂ ਬੰਦ ਕਰ ਲੋ।
ਆ ਲੋਈ ਗਰਮ ਸੂਟ ਗਰਾਂ ਸਾਲ ਕਰ।
ਬਤਾਓ ਲੋ ਜੀ।
ਰੋਕ ਲੋ ਲੱਚ ਲਾ
ਕਨੋਟ
ਕਿੰਨਾ
ਨਾਰੀ ਮੰਗ ਲੈ
ਕੁਲਫੀ ਕੁਲਫੀ ਖੋਏ ਵਾਲੀ ਕੁਲਫੀ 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 ਖੋਏ ਵਾਲੀ ਕੁਲਫੀ।
ਵਾਲੀ ਕੁਲਫੀ
ਇੱਕ ਆਪਣੇ ਹੁੰਦਾ ਸੀ ਨਾ ਨਿੱਕੇ ਹੁੰਦੇ ਆਂਦੇ ਕੁਲਫੀ ਏ ਗੋਏ ਵਾਲੀ।
ਆਹੋ ਆਹੋ ਆਂਦੇ ਆ।
ਆਲੂ ਲਾ ਪਕਾਉ ਲੋ ਗੰਡੇ ਲੋ ਪਿਆ।
ਆਲੂ ਤੇਰਾ ਪਤਾ ਨਹੀਂ
ਇੱਕ ਆ ਨਿੱਕੇ ਹੁੰਦੇ ਬੰਦਾ- ਇੱਕ ਬੰਦਾ ਬੜੇ ਉੱਚੀ ਆਵਾਜ਼ ਮਾਰਦਾ ਸੀ ਨਾਲੀ ਵਾਲਾ ਸਾਫ਼ ਕਰਾਓ।
ਹੱਥ ਤੋੜ ਦੋ।
ਮੂੰਗਫਲੀ ਮੂੰਗਫਲੀ। ਕੱਚ ਕੁ ਮੂੰਗਫਲੀ ਡੱਡੀਆਂ ਕੱਚੇ ਕਰੀ ਪੰਨੇ ਮਰੁੰਡਾ ਕਾਲਾ ਕੱਚੇ ਜਿਹੜੇ ਪੰਨੇ ਮਰੁੰਡਾ ਕਾਲਾ
ਇਹ ਗੋਲਾ ਹੈ ਬਰਫ ਵਾਲਾ।
ਫੁੱਲ ਬਰਫਾਂ ਦੇ।
ਖੋਏ ਵਾਲੀ ਬਰਫੀ
ਫੁੱਲ ਬਰਫਾਂ ਦੇ। ਡੈਡੀ ਹੁਣੀ ਕਹਿੰਦੇ ਡੈਡੀ ਹੁਣੀ ਕਹਿੰਦੇ ਤੇ ਫੁੱਲ ਬਰਫਾਂ ਦੇ।
ਮੈਂ ਕਹਿੰਦਾ ਵੀ ਬਾਜਾ ਤੇ
ਵੀਡੀਓ ਨਹੀਂ ਬਣਾਉਣੀ
ਕੀ ਕੀ ਚੀਜ਼ਾਂ ਜੀ? ਮੈਨੂੰ ਸੁਣਿਆ ਨਹੀਂ ਬੋਲਿਓ।
ਹੁਣ ਨਹੀਂ ਦੱਸਣਾ ਹੁਣ ਨਹੀਂ ਦੱਸਣਾ
ਕਵਾੜੀ ਵਾਲਾ ਕਵਾੜੀ ਵਾਲਾ ਰੱਦੀ ਵੇਚ ਬੋਤਲਾਂ ਵੇਚ ਕੱਚ ਦੀ ਨਾ ਵੇਚ ਨਾ ਜੁੱਤੀ ਲਵੋ।
ਗੱਚ ਗਿਆ
ਚਿੱਟੀ ਜੁੱਤੀ ਗੰਢਾ ਲੋ ਛਟਾ ਪਵਾ ਲੋ ਸਟਾਪ ਪਵਾ ਲੋ।
ਪੈਂਟਾਂ ਦੀਆਂ ਜਿੱਪਾਂ ਪੈਂਟਾਂ ਦੀਆਂ ਜਿੱਪਾਂ ਆਹੋ ਪੈਂਟਾਂ ਦੀਆਂ ਜਿੱਪਾਂ ਦਵਾ ਦੇ
ਸਾਡੇ ਨਹੀਂ ਆਉਂਦੇ ਜਿੱਪਾਂ ਜਿੱਪਾਂ ਵਾਲੇ ਸਾਡੇ ਸਾਡਾ ਸਾਡਾ ਸ਼ਹਿਰ ਸੀ ਨਾ ਮੈਂ ਮਤਲਬ ਤਾਂ ਅਸੀਂ ਮਾਰਕੀਟ ਜਾਂਦੇ ਸੀ ਜਿੱਪਾਂ ਜੁੱਪਾਂ ਸਾਡੇ ਆਉਂਦੇ ਸੀ ਕਬਾੜੀਏ ਜਾਂ ਨਾਲੀ ਵਾਲੇ ਸਬਜ਼ੀ ਵਾਲੇ।
ਹਾਂਜੀ।
ਉਹ ਬੜੀ ਘੈਂਟ ਹਾਕਾ ਲਾਉਂਦੇ ਸੀ। ਇੱਕ ਖੋ ਵਾਲਾ ਖੋਏ ਕੁਲਫੀ ਵਾਲਾ। ਉਹਦੇ ਨਾਲ ਆਪਾਂ ਡੀਕ ਕਰ ਦਿੰਦੇ ਸੀ ਵੀ ਬਾ ਬੋਤਲ ਸਾਂਭ ਕੇ ਰੱਖੀ ਲੁਕਾ ਕੇ ਨੀਚੇ ਸ਼ਟਰ 'ਚ। ਵੀ ਆਉਣਾ ਆਉਣਾ ਤਾਂ ਅਸੀਂ ਬਰਫ਼ ਕੁ- ਕੁਲਫੀ ਖਾਣੀ ਆ ਆਪਦੀ।
ਕਿਹੜੀ ਬਾਤ ਦਿੰਦੇ ਹੁੰਦੇ ਸੀ ਜੀਜਾ ਜੀ?
ਮੈਨੂੰ ਨਹੀਂ ਪਤਾ।
ਵਿੱਕੀ ਨਾ ਕਰ।
ਕਿਹੜੀ ਬਾਤ ਦਿੰਦੇ ਹੁੰਦੇ
ਤੂੰ ਪਾਗਲ ਐ
ਮੈਨੂੰ ਨਹੀਂ ਪਤਾ।
ਸੀ?
ਉਹਨੇ ਕਿੱਧਰ ਨੂੰ ਲੈ ਜਾਣੀ ਟੀ ਟੀ ਕਰੀ ਜਾਨਾ।
ਮੈਂ ਤਾਂ ਕਰੀ ਨਹੀਂ ਅੱਗੇ ਅੱਗੇ ਵਾਲਾ ਕਰ ਰਿਹਾ ਪੁੱਤ ਮੈਂ ਤਾਂ ਕਰੀ ਹੀ ਨਹੀਂ
ਤੂੰ ਮਾਰ ਰਿਹਾ। ਨਹੀਂ ਮਾਰਿਆ।
ਨਹੀਂ
ਇੱਕ ਚੇਸੀ ਹੋਏਗੀ ਨਿਕਲ
ਤੈਨੂੰ ਭੁਲੇਖਾ ਲੱਗ ਗਾੜੀ ਨਹੀਂ ਦੂਜੀ
ਕਰਦੇ ਆ।
ਤੈਨੂੰ ਪਤਾ ਹੋਣਾ ਚਾਹੀਦਾ।
ਤਾਂ ਬੜਾ ਖਰਚਣਾ ਕੁਝ ਖਰਚਣਾ ਕੁਝ ਵਰਚਣਾ
ਜੀਜਾ ਮਸ਼ਹੂਰ ਤੇ ਹੁਣ ਲਿਆਓ ਨਾਲੀ ਵਾਲਾ ਇੱਧਰ। ਇਹਨੂੰ ਦੋ ਕੰਮ ਨਾਲੀ ਦਾ ਪਹਿਲਾਂ
ਕੁਝ ਖਰਚਣਾ ਕੁਝ ਵਰਚਣਾ ਨਹੀਂ ਥੱਲੇ ਲਵਾ ਲਓ।
ਹਾਂ
ਸ਼ਵਾਨੀ ਵਧੀਆ ਕਰਨ ਡਈ
ਕਰਦਾ ਬੜਾ ਇਹਦੇ ਖਰਚਣਾ ਨਹੀਂ ਥੱਲੇ ਲਵਾ ਲੋ ਨਹੀਂ ਭੈਣੇ
ਹਰੀਆਂ ਹਰੀਆਂ ਤਾਜ਼ੀਆਂ ਤਾਜ਼ੀਆਂ ਤਰ੍ਹਾਂ ਤਰ੍ਹਾਂ ਦੀਆਂ ਤਰ੍ਹਾਂ। ਓਏ ਤੁਸੀਂ ਨਹੀਂ ਲੈਣੀਆਂ ਤੇ ਮੈਂ ਕੀ ਕਰਾਂ?
ਤਾਜ਼ੀਆਂ ਤਾਜ਼ੀਆਂ
ਹਜੇ ਨਹੀਂ ਖਤਮ ਹੋਣੀ ਟੰਨਲ।
ਇਹ ਨਹੀਂ ਮੁੱਕਦੀ ਜੀ।
ਪੁੱਤ 10 10 ਕਿਲੋਮੀਟਰ ਲੰਬੀ ਹੈ।
7 ਮਿੰਟ ਦੀ ਆ। 7 ਮਿੰਟ ਦੀ ਕੱਲ ਮੈਂ ਨੋਟਿਸ ਕੀਤੀ।
10 ਕਿਲੋਮੀਟਰ ਲੰਬੀ ਹੈ। 10 10 ਕਿਲੋਮੀਟਰ ਨੂੰ 7 ਮਿੰਟ ਲੱਗੇ ਆਪਣੇ ਉੱਪਰ ਸਟੇਟ ਹੈ ਸਟੇਟ ਹੈ ਤਾਂ ਕਰਕੇ।
ਹਾਂ। ਹਾਂ।
ਜੇ ਚੜਾਈ ਹੁੰਦੀ ਫਿਰ ਤਾਂ ਮਰ ਜਾਣਾ ਹੀ 15 20 ਮਿੰਟ ਤੱਕ ਹੀ।
ਹੂੰ
ਉਧਰ ਦਿਖਾ ਲੋਕੀ ਜਾਣ।
ਬਸ ਹੁਣ ਕਰੋ। ਹੈਗੀ ਹੋ ਗਈ ਹੈ ਜੀ ਐਂਟਰੀ ਬਰਫ ਦੀ। ਆ ਤੁਸੀਂ ਦੇਖ ਸਕਦੇ ਜੀ ਸਵਾਂਢੀ ਵੱਲ।
ਇੱਥੇ ਚਲੀ ਫਿਰ
ਉੱਧਰ ਉੱਪਰ ਹੀ ਚੱਲਦੇ ਆ ਵਿੱਕੀ ਉੱਥੇ ਹੀ
ਕਿੱਥੇ
ਠਾਂ ਕਰ ਸੀ ਸੱਟ ਸੀ ਠਾਂ ਕਰ।
ਲੈ ਮੈਂ ਬਣਾਵਾਂ
ਕਿੱਥੇ ਇੱਧਰ ਆ ਵੀ ਗਏ ਸੀਗੇ।
ਮੈਂ ਆਪੇ ਬਣਾ ਦੇਣੀ। ਹੋ ਗਈ ਐਂਟਰੀ ਜੀ ਬਰਫ 'ਚ
ਇੱਥੇ ਸੀ ਰੋਡ ਤੇ
ਨਹੀਂ ਤੂੰ ਉੱਥੇ ਹੀ ਚੱਲ ਜਿੱਥੇ ਰਾਤ ਰਹਿਣੀ ਆ
ਹਵਾ ਆ ਗਈ ਜਾਣਾ ਜੀਜੂ ਅੰਦਰ ਹਵਾ ਆ ਗਈ
ਉਹ ਤਾਂ ਆਪਾਂ ਇੱਧਰ ਜਾਣਾ ਹੈ, ਉਹ ਬਾਅਦ ਚ ਆਉਂਗੇ ਇੱਧਰ ਬਰਫ਼ ਹੈ- ਹੋਏਗੀ ਅੱਗੇ ਵੀ ਆ ਰਿਹਾ ਨਾ।
ਉੱਪਰ ਬਰਫ ਹੈਗੀ ਉੱਥੇ ਹੋਏਗੀ।
ਹੋਏਗੀ ਹੋਏਗੀ ਬਰਫ ਹੋਏਗੀ।
ਨਹੀਂ ਹੋਏਗੀ
ਅਗਰ ਵੀਡੀਓ ਬਣਾ ਮੈਨੂੰ ਮੋਬਾਈਲ ਦੇ ਮਾੜਾ ਜਿਹਾ
ਹਾਂ ਡਿਆ ਆ ਲਓ ਆ ਲਓ ਤੁਸੀਂ ਨਹੀਂ ਲਾਉਣਾ ਗਾਣਾ ਨਹੀਂ ਲਾਉਣਾ
ਲਾ ਸੈੱਟ ਕਰਕੇ ਹੈ। ਪੂਰਾ ਆ ਰਿਹਾ। We will either find a way or make one.
ਬਾਰਡਰ ਰੋਡ
99 RCC ਚਲੋ ਮੰਡੀ।
ਉੱਪਰ ਰਹਿਣਾ ਰਾਤ।
ਵਹਾਂ ਪੇ ਅੱਗੇ ਨਾਕਾ ਜੀ।
ਰਾਜ ਨਹੀਂ। ਬਣਾਉਣ ਦਿੰਦੇ ਆ।
ਮੈਂ ਵੀਡੀਓ ਨੂੰ ਨਹੀਂ ਕੁਝ ਕਹਿਣਾ ਇਹਨਾਂ ਨੇ। ਪੁੱਛਣਾ ਇਹਨਾਂ ਨੇ ਕਿੱਥੇ ਜਾ ਰਹੇ ਕਹਿਣਾ ਅਸੀਂ ਕਲੋਂਗ ਜਾ ਰਹੇ ਹਾਂ ਜੀ ਘੁੰਮਣ।
ਵੀਡੀਓ ਪੁਲਿਸ ਵਾਲਿਆਂ ਦੀ ਬਣਾਈ ਵੀਡੀਓ ਭੈਣ
ਆ ਰਿਹਾ ਅੱਗੇ ਆ ਰਿਹਾ ਸਾਡੇ ਕੋਲ ਆ ਰਿਹਾ।
ਆਹੋ ਬਣਾਈ ਇਹਨਾਂ ਦੀ ਜਿੱਦਾਂ
ਬਣਾਈ ਵੀਡੀਓ ਭੈਣ।
ਕੋਈ ਗੱਲ ਨਹੀਂ।
ਵੀਡੀਓ ਬਣਾਈ ਦੀ ਵੀਡੀਓ ਬਣਾ ਬਣਾਉਂਦੀ ਬਣਾਉਂਦੀ ਬਣਾ ਉਹ ਪੁਲਿਸ ਵਾਲਿਆਂ ਨੇ ਘੇਰ ਲਿਆ।
ਸਾਰਿਆਂ ਨੂੰ ਲਾ ਰਹੇ। ਆਈਡੀ ਲੈ ਰਹੇ ਨੇ।
ਨਾ ਮੋਬਾਈਲ ਦੀ ਮੈਂ ਪਰਚੀ ਦੇ ਕੇ ਇੱਕ ਮਿੰਟ ਆਨਲਾਈਨ ਆਪਣਾ ਮੋਬਾਈਲ ਦੇ ਪੁੱਤਰ ਆ ਉੱਪਰ ਪਿਆ।
ਬੋਤਲ ਬਣਾ ਲੈ।
ਗਾੜੀ ਦੂਰ ਮੈਂ ਖੜੀ ਕਰ ਦੋ ਥੋੜੀ
ਬਣਾ ਦੇ ਬਣਾਉਣਾ ਪਿਆ ਆਈਡੀ ਦੇਣ ਲੱਗੇ ਆ ਜੀ।
ਆਈਡੀ ਦੇਣ ਲੱਗੇ ਜੀਜੂ।
ਨਹੀਂ ਨਹੀਂ। ਪੁਲਿਸ ਵਾਲੀ ਬਣਾ ਵੀਡੀਓ ਭਾਵੇਂ ਧੁੱਪੇ ਗੱਡੀ ਖੜੀ ਕਰਨੀ ਆਪਾਂ।
ਠੀਕ ਆ।
ਉਹ ਉਧਰ ਚੌਂਕੀ ਆ ਤੇ।
ਆ ਚੌਂਕੀ ਹੈ ਸਟਾਪ ਓ ਬਰਫ ਸਾਹਮਣੇ। ਆ ਪੁਲਿਸ ਵਾਲੇ ਜੀ। ਇਹਨਾਂ ਨੇ ਖਿਲਾਰਿਆ ਸਾਨੂੰ ਉਦਾਂ ਹੀ
ਇਹਨਾਂ ਨੇ ਪਰਚੀ ਨਹੀਂ ਦੇਣੀ ਮੁੜ ਗਿਆ।
ਕਿਉਂ ਨਹੀਂ ਦੇਣੀ ਪਰਚੀ?
ਨਹੀਂ ਦਿਲ
ਜੀ ਕਿਉਂ ਨਹੀਂ ਲੈਣੀ?
ਵੇਖੋ ਜੀ ਐਂਟਰੀ ਹੋ ਗਈ ਆ ਜੀ ਸਾਡੀ।
ਟੈਕਸ ਨਹੀਂ ਦੇਣਾ ਕਹਿੰਦੇ
ਪੱਚੀ ਡੇ ਆ ਜੀ ਕਟਾਉਣ।
9702 का काटना है C H zero one A E हो गया जी हो गया। हो गया सर।
ਤੁਸੀਂ ਇੱਧਰ ਦੇ ਸਕਦੇ ਜੀ।
ਠੰਡ ਬਹੁਤ ਲੱਗਣ ਦੀ ਆ। ਮੈਂ ਬਸ ਦ- ਦਸਤਾਨੇ ਕੱਢਣੇ ਆ, ਮੈਂ ਤੇ ਉਦਾਂ ਮੈਂ ਵੀਡੀਓ ਵੀਡੀਓ ਬਣਾ ਲਈਏ। ਉਹ ਵੇਖੋ ਬੱਦਲ ਬਣਾਉਂਦੇ ਨਾ, ਇਹਦੇ ਕਰਕੇ ਬਰਫ਼ ਬਣਨੀ ਆ। ਇੱਧਰ ਬਾਹਰ ਆ ਆ ਗਏ ਆ ਜੀ ਤੇ ਫੋਟੋਆਂ ਖਿਚਾਉਣ ਲੱਗੇ ਆ।
ਆਓ ਤੁਸੀਂ ਫੋਟੋ ਤੇ ਖਿਚਾਓ ਖਾਲੀ ਫੋਟੋ ਚਾਹੀਏ
ਚਲ ਆਇਓ ਬਾਹਰ ਖਿਚਾ ਆਇਓ ਬਾਹਰ ਆਇਓ। ਤੇ ਵਿਊ ਦੇਖ ਸਕਦੇ ਜੀ, ਥੱਲੇ ਹੀ ਪਾਣੀ ਆ। ਕੰਡੇ ਕੰਡੇ ਤੇ ਗੱਡੀ ਚੱਲਦੀ ਨਾਲੇ ਇੱਥੇ ਕੋਈ ਏਦਾਂ ਮਾੜਾ ਮੋਟਾ ਨਹੀਂ ਕੋਈ ਵੀ ਚਲਾ ਸਕਦਾ। ਆ ਇੱਥੇ ਫੋਟੋ ਉਦਾਂ ਵੀ ਸਹੀ ਆਉਣੀ ਆ। ਆ ਦੇਖੋ ਜੀ ਪਾਣੀ ਜੰਮ ਗਿਆ ਦਾ। ਫੋਟੋ ਖਿਚਾਉਣ ਲੱਗੇ ਜੀ ਸਾਰਿਆਂ ਨੇ। ਇੱਧਰ ਵੀ ਸੈਲਫੀ ਹੁੰਦੀਆਂ ਆ।
ਸੁੱਖ
ਇੱਧਰ ਚੱਲੇ ਆ ਜੀ ਆਪਾਂ ਹੁਣ।
ਚੱਲ ਤੈਨੂੰ ਚੱਲ ਤੈਨੂੰ ਮੈਂ ਫ੍ਰੀ ਹੋ ਕੇ ਵੀਡੀਓ ਕਾਲ ਕਰੂੰਗਾ ਥੋੜੀ ਦੇਰ।
ਇੱਧਰ ਸਕੇਟਿੰਗ ਕਰ ਸਕਦੇ ਆ ਜੀ ਆ ਜਿਹੜਾ ਬਣਿਆ ਨਾ ਇਹਨਾਂ ਨਾਲ ਸਾਰਾ ਸਕੇਟਿੰਗ ਕਰ ਸਕਦੇ ਆ ਆਪਾਂ ਇਹਦੇ 'ਚ। ਇਹ ਆ ਸਾਰਾ ਹੀ ਬਰਫ਼ ਜੰਮੀ ਹੈ ਇਹਦੇ 'ਚ ਪਾਣੀ। ਸੀਸੂ
ਜਾ ਰਹੇ ਡਰ ਚਲਾ
दार्चला
ਡਾਰਕ ਕਲਾ ਚ ਜਾ ਰਹੇ ਆ। ਉਹਦਾ ਸੀਸੂ ਆ ਗਿਆ ਜੀ ਆਹ ਵਾਲਾ।
ਦਾਰਜਲਾ ਦਾਰਜਲਾ ਜਾਣ ਡਿਆ ਦਾਰਜਲਾ।
हम जा रहे हैं दार दारचला दा हाँ आ देखो खेती आ, आ देखो मक्की उगाई देखो
दार्जिला में जा रही है बर्फ देखो। देखो बर्फ देखो।
ਕੋਈ ਕੰਮ ਨਹੀਂ ਕਰ ਰਹੇ ਹੋਟਲ ਹੋਟਲ ਸਭ ਇਹਨਾਂ ਨੇ ਬੰਦ ਕੀਤੇ ਤੇ ਆਪਣੇ।
ਵੇਲਾ ਕਿੰਨਾ ਮੰਨਦੇ ਦੇਵੀ ਦੇਵਤਿਆਂ ਨੂੰ
ਹਾਂ ਦੇਵੀ ਦੇਵਤੇ ਨੂੰ ਮੰਨਦੇ ਜੇ- ਜੇ ਕੋਈ ਦੇਵਤੇ ਨੇ ਕਹਿਤਾ ਹੈ
ਹੂੰ
ਵੀ ਜਿਹੜਾ ਪ- ਪ- ਪੰਡਤ ਹੈ ਉਹਨੇ ਕਹਿਤਾ ਨਾ ਵੀ ਨੁ- ਨੁਕਸਾਨ ਹੋ ਸਕਦਾ ਹੈ ਬੰਦ ਕਰ ਦੋ ਤਾਂ ਬੰਦ ਕਰਤਾ ਇਹਨਾਂ ਨੇ ਦੇਖ ਲੈ ਕਿੰਨੀ ਏਕਤਾ ਦੇਖ ਇਹ ਤੂੰ ਇਹ ਗੱਲ ਦੇਖ ਨੋਟ ਕਰ।
ਹੂੰ ਹੂੰ
ਹੈ ਨੀ?
ਆ ਵੇਖੋ ਜੀ ਘਰਾਂ 'ਚ ਬਰਫ਼ ਜੰਮੀ ਪਈ ਆ।
ਆਪਣੇ ਵਾਲੇ ਤੇ ਮਰ ਜਾਂਦੇ ਭੈਣ ਚੋ ਜਿਹੜਾ ਮਰਦਾ ਹੈ ਨੀ ਸਾਨੂੰ
ਆ ਵੇਖੋ ਰਾਹ 'ਚ।
ਹਾਂ, ਸਾਡੇ ਨਹੀਂ ਏਦਾਂ
ਸਾਡੇ ਨਹੀਂ ਮਰਨਾ ਉਹਨੇ ਕਹਿਣਾ ਕਮਾਉਣੇ ਆਈ ਤੇ ਪੈਸੇ ਕਮਾਉਣੇ ਆ ਦੇਖ ਜਵਾਕ
ਘਰਾਂ 'ਚ ਬਰਫ਼ ਜੰਮੀ ਆ।
ਨਿੱਕੇ ਨਿੱਕੇ ਬੱਚਿਆਂ ਦੀ ਬਣਾਉਂਦੀ ਆ।
कहीं भी नहीं है। केलोंग के आगे भी नहीं। कितना? मिलेगा? बढ़िया नीचे। क्या जगह का क्या नाम होगा? क्या नाम होगा जगह का? दारचा।
ਅੱਛਾ ਨਹੀਂ ਲਪੇਟ
कितना किलोमीटर है यहाँ से? ठीक है धन्यवाद। ਉੱਥੇ ਹੀ ਜਾਣਾ ਜੀ ਆਪਾਂ।
ਤੇਲ ਹੋ ਜਾਊਗਾ ਨਾ ਪੂਰਾ?
ਵਾਧੂ ਹੈ। 50 ਕਿਲੋਮੀਟਰ ਕਹਿੰਦੇ ਯਾਰ।
ਇੰਨਾ ਟਾਈਮ ਲੱਗਦਾ ਆ। ਹਾਂ ਇਹ ਮੈਗੀ ਲੈਣ ਡਿਆ ਕਿੰਨਾ ਟਾਈਮ ਲੱਗਦਾ?
ਸਵਾਨੀ ਆਪਾਂ ਮੈਗੀ ਲੈ ਲਈਏ ਜੀ ਹੁਣ ਅੱਗੇ ਕਰਨੀ ਆ।
ਟਾਈਮ ਲੈਣ ਨੂੰ ਗੱਪਾਂ ਮਾਰਨ ਲੱਗ ਜਾਂਦਾ ਈ।
ਹਾਸੀਆਂ ਮਾਰਨ ਦੀ। ਜੀ ਵੀਡੀਓ ਦਾ ਐਂਡ ਕਰਦੇ ਆ ਤੇ ਇੱਥੇ ਵੀਡੀਓ ਦਾ ਐਂਡ ਕਰਦੇ ਆ ਸਾਡੀ ਵੀਡੀਓ ਨੂੰ ਲਾਈਕ ਕਰਿਓ ਸ਼ੇਅਰ ਕਰਿਓ ਤੇ subscribe ਵਾਲਾ ਬਟਨ ਜ਼ਰੂਰ ਦਬਾ ਦਿਓ ਤੇ ਸਾਡੀਆਂ ਆਉਣ ਵਾਲੀਆਂ ਜਿੰਨੀਆਂ ਕਿ ਵੀਡੀਓ ਤੁਹਾਨੂੰ ਪਹੁੰਚ ਸਕਣ।
ਲੈ ਮੈਂ ਪੱਥਰ ਨਾ ਪੱਥਰ ਟਕਰਾਤਾ ਬੀਬੀ ਪਰਾਂ ਐਵੇਂ ਮਾਰ ਇਹਦਾ ਪੱਥਰ ਨਾ ਅੱਗ ਬਾਲੀ।
ਬਲ ਨਹੀਂ ਸਾਦੀ ਕਦੀ ਵੀ।